ਸੁੱਤਾ ਪਿਆ ਹੁਣ ਤੇਰਾ। ਅਰਜਨ, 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 ਉੱਠ ਪੁੱਤ, ਉੱਠ ਓਏ, ਉੱਠ ਪੁੱਤ। ਸੁੱਤਾ ਪਿਆ ਅਰਜਨ। ਹੂੰ।
ਛੇੜ ਕੇ ਠਾਲਾ।
ਆ ਜਾ ਪੁੱਤ,
ਪਾਸੇ।
ਆ ਜਾ। ਨੀਂਦ ਆਉਂਦੀ ਸੀ? ਨੀਂਦ ਆ ਗਈ ਸੀਗੀ? ਹੈ, ਨੀਂਦ ਆ ਗਈ ਸੀ ਪੁੱਤ? ਹੈ, ਨੀਂਦ ਆ ਗਈ ਸੀਗੀ? ਹੈ।
ਆਹ ਨਾ ਕਾਟੋ ਦਾ ਬਾਈ ਨਾਲ ਬਹੁਤ ਜ਼ਿਆਦਾ ਪਿਆਰ ਹੈ। ਬਾਈ ਨੇ ਇਹਨੂੰ ਛੋਟੀ ਜਿਹੀ ਹੁੰਦੀ ਤੋਂ ਹੀ ਪਾਲਿਆ ਹੈ ਅਤੇ ਇਹ ਹਮੇਸ਼ਾ ਬਾਈ ਕੋਲੇ ਰਹਿੰਦੀ ਹੈ ਅਤੇ ਇਹਦਾ ਨਾਮ ਅਰਜਨ ਰੱਖਿਆ ਹੋਇਆ ਬਾਈ ਨੇ। ਜਦੋਂ ਵੀ ਇਹ ਬਾਈ ਬੁਲਾਊਗਾ ਇਹਨੂੰ, ਅਰਜਨ ਇਹ ਸਾਰਾ ਕੁਝ ਸਮਝਦੀ ਹੈ। ਅਤੇ ਬਾਈ ਆਪਣੀ ਜੇਬ ਦੇ ਵਿੱਚ, ਕੁੜਤੇ ਦੀ ਜੇਬ ਦੇ ਵਿੱਚ ਪੰਜ ਚਾਰ ਬਦਾਮ ਰੱਖਦਾ ਹੀ ਰੱਖਦਾ ਇਹਨੂੰ ਜਿਹੜੇ ਖਵਾਉਣ ਦੇ ਲਈ। ਬਾਈ ਦਾ ਨਜਾਇਜ਼ ਹੀ ਯਾਰ ਇਹਦੇ ਨਾਲ ਪਿਆਰ ਹੈ। ਆਹ ਦੇਖੋ, ਹੁਣ ਵੀ ਬਾਈ ਇਹਨੂੰ ਬਦਾਮ ਖਵਾਉਂਦਾ। ਅਤੇ ਇਹ ਤੁਸੀਂ ਇਹਦਾ ਦੇਖੋ ਯਾਰ, ਹੈ ਨਾ, ਕਿੰਨਾ ਜ਼ਿਆਦਾ ਪਿਆਰ ਹੁੰਦਾ ਜਿਹੜਾ ਇਹਨਾਂ ਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਾਟੋ ਕਹਿੰਦੇ ਹਾਂ, ਹਿੰਦੀ ਦੇ ਵਿੱਚ ਇਹਨੂੰ ਗਲਹਿਰੀ ਕਹਿੰਦੇ ਹਾਂ ਆਪਾਂ। ਕਿੰਨੀ ਸੋਹਣੀ ਆ ਦੇਖੋ, ਹੁਣ ਵੇਖੋ ਮਸਤ ਕੇ ਜੀ, ਪੂਰੇ ਐਂ ਮਸਤ ਕੇ ਬੈਠੀ ਐ। ਐਂ ਬੈਠਦਾ ਕਦੇ ਆਪਾਂ ਦੇਖਿਆ ਆਪਣੇ ਕੋਲੇ? ਬਹੁਤ ਜ਼ਿਆਦਾ ਪਿਆਰ ਹੈ ਇਹਦੇ, ਬਾਈ ਕੋਲੇ ਰਹਿੰਦੀ ਹੈ। ਜਦੋਂ ਇਹਨੂੰ ਗਰਮੀ ਲੱਗਦੀ ਹੈ, ਦੇਖੋ ਹੁਣ ਬਦਾਮ ਖਾਈ ਜਾਂਦੀ ਹੈ, ਦੇਖੋ ਦੇਖੋ ਇੱਧਰ। ਅਤੇ ਜਦੋਂ ਇਹਨੂੰ ਗਰਮੀ ਲੱਗਦੀ ਹੈ ਤਾਂ ਇਹ ਬਾਈ ਦੇ ਕੁੜਤੇ 'ਚ ਵੜ ਕੇ ਬਹਿ ਜਾਂਦੀ ਹੈ ਅਤੇ ਰਹਿੰਦੀ ਹਮੇਸ਼ਾ ਬਾਈ ਦੇ ਨਾਲ ਹੀ ਹੈ। ਹਾਂਜੀ, ਕਿਵੇਂ ਲੱਗੀ ਵੀਡੀਓ ਕਮੈਂਟਾਂ ਜ਼ਰੂਰ।